ਓਏ ਓਏ, ਉਹ ਤੇਰੇ ਪਿਓ ਦੀ ਗੱਡੀ ਉੱਪਰ। ਓਏ, ਇਹ ਤੇਰੇ ਪਿਓ ਦੀ ਗੱਡੀ ਉੱਪਰ। ਆ ਵੇਖੋ ਮਹੱਲੇ ਵਾਲਿਆਂ ਨੇ ਸਾਹਮਣੇ, ਆ ਵੇਖੋ ਗੱਡੀ ਭੰਨੀ, ਸਾਰੀ ਮਾਰਕੀਟ ਇਕੱਠੀ ਹੋਈ ਆ। ਹੈਗੇ ਆ। ਜਿਹੜਾ ਗਲਤ ਕਰਕੇ ਸਾਰੇ ਬੰਟੀ ਆਪਾਂ ਸਾਰੇ ਇੱਥੇ ਆ। ਆ ਇਹਨਾਂ ਨੇ ਗੱਡੀ ਭੰਨੀ ਸਾਹਮਣੇ ਮਹੱਲੇ ਵਾਲਿਆਂ ਨੇ ਆ ਕੇ, ਰੋਜ਼ ਰਾਤੀ ਆ ਕੇ ਗਾਲਾਂ ਵੀ ਕੱਢਦੇ ਨੇ। ਆ ਮੇਰੀ ਗੱਡੀ ਭੰਨਤੀ ਇਹਨਾਂ ਨੇ। ਆ ਵੇਖੋ ਸਾਰੇ ਮਹੱਲੇ ਵਾਲੇ ਇਕੱਠੇ ਹੋਏ, ਇਹਨਾਂ ਨੇ ਗੱਡੀ ਭੰਨੀ ਮੇਰੀ। ਆ ਦੇਖੋ।
ਕਿਹੜਾ ਵਾ?
ਆ ਕੀ ਪਤਾ ਕੌਣ ਹੈ, ਉਹ ਰਾਤ ਆਂਦਾ ਰੋਜ਼ ਮਹੱਲੇ 'ਚ, ਇੱਥੇ ਗਾਲਾਂ ਵੀ ਕੱਢਦੇ ਆ ਗਏ। ਗੱਡੀ ਮੇਰੀ ਯਾਰ, ਗੱਡੀ ਮੇਰੀ ਆ, ਗੱਡੀ ਮੇਰੀ ਆ।
ਤੁਹਾਡੀ ਹੈਗੀ ਆ। ਤੇ ਅਸੀਂ ਤਾਂ ਦੁਕਾਨ ਤੇ ਨਹੀਂ, ਅਸੀਂ ਤਾਂ ਸੜਕ ਰੋਕੀ, ਸੜਕ ਤੇ ਹੈਗੇ ਆ ਜੀ ਅਸੀਂ। ਬਹਿ ਕੇ ਉਹਨੂੰ ਬੁਲਾਓ ਨਾ ਜਰਾ, ਬਹਿ ਕੇ ਉਹਨੂੰ ਪੁੱਛੋ ਨਾ, ਗਾਲਾਂ ਹੁਣੇ ਕੱਢ ਕੇ ਗਿਆ, ਅਸੀਂ ਵੀਡੀਓ ਹੀ ਬਣਾਈ ਆ, ਉਹਨੂੰ ਪੁੱਛੋ ਕੀ ਗਿਆ। ਸੋਰੀ ਫੀਲ ਨਹੀਂ ਕਰੇਗਾ, ਮੈਂ ਉਹਨੂੰ ਮਾਰਕੀਟ 'ਚ ਵੜ੍ਹਨ ਨਹੀਂ ਦੇਣਾ। ਇਹ ਗੱਲ ਮੇਰੀ ਪੱਕੀ ਗਈ ਜੇ, ਜਾਂ ਮਾਰਕੀਟ 'ਚ ਉਹ ਰਹੇਗਾ ਤਾਂ ਜਾਂ ਨਾਨਕ ਸਿੰਘ ਰਹੇਗਾ, ਗੱਲਾਂ ਦੋ ਹੈਗੀਆਂ ਜੇ। ਹਾਂ, ਜਾਂ ਨਾਨਕ ਸਿੰਘ ਰਹੇਗਾ ਜਾਂ ਉਹ ਰਹੇਗਾ। ਉਹਦੇ ਭਾਪੇ ਨੂੰ ਕਹਿੰਦੇ ਬਲਦੇਵ ਤੇ ਬਲਦੇਵ ਦਾ, ਉਹਨੂੰ ਕਹ ਤੇਰੀ ਪੱਕੀ ਕੰਪਲੇਨ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਹੁਣੇ ਗੱਲ ਹੋ ਗਈ ਆ, ਉਹਨੇ ਕਿਹਾ ਪੂਰਾ ਇਨਸਾਫ ਮਿਲੇਗਾ, ਮਾਰਕੀਟ ਨੂੰ ਸਿਕਿਉਰਿਟੀ ਮਿਲੇਗੀ ਪੂਰੀ। ਉਸ ਤੋਂ ਬਾਅਦ ਮੇਰੀ ਮਾਰਕੀਟ ਕਿਸੇ ਨੂੰ ਹੋਏਗਾ, ਕੋਈ ਵਾਰਦਾਤ ਹੋਏਗੀ, ਤੇਰਾ ਨਾਮ ਲੱਗੇਗਾ ਤੇ ਤੁਹਾਡਾ ਨਾਮ ਬਚਦਾ ਪਿਆ ਜੇ। ਹਾਂ, ਮੈਂ ਉਹ ਕਿਹਾ, ਮੈਂ ਕਿਹਾ ਮੇਰਾ ਭਰਾ ਬਦਮਾਸ਼ੀ ਨਹੀਂ ਕਰਦਾ। ਬਾਕੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਕਿਹਾ ਤੂੰ ਬਣ ਜਾ, ਨਹੀਂ ਤਾਂ ਆਪਾਂ ਤੇ ਉਹਨਾਂ ਨੂੰ ਦੂਰ ਤੱਕ ਲਿਜਾਣਾ ਜੇ। ਹੁਣੇ ਆ ਜਾਓ, ਹੁਣੇ ਆ ਜਾਓ, ਸਾਰੇ ਬੰਦੇ ਖਲੋਤੇ, ਹੁਣੇ ਆ ਜਾਓ, ਹੁਣੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਦੇਖੋ ਕੋਈ ਢਿੱਲੀ ਗੱਲ ਨਹੀਂ ਕੀਤੀ, ਸਾਰੇ ਸੁਣਦੇ, ਮੈਂ ਸਪੀਕਰ ਔਨ ਕਰਕੇ ਗੱਲ ਕੀਤੀ ਹੈ। ਮੈਂ ਕਿਹਾ ਬੰਦਾ ਇੱਕ ਵਾਰ ਮੈਂ ਕਹਿ ਤੇ ਦਿੱਤਾ, ਮੈਂ ਮਤਲਬ ਕੋਈ ਨਹੀਂ, ਮਹੀਨਾ ਉਹਨਾਂ ਨੂੰ ਦੇਣ ਦੇਣਾ।
ਸਰ ਤੁਸੀਂ
ਮੈਨੂੰ ਫੋਨ ਆਉਣਾ ਤੋਂ ਕਰਾਂਗੇ।
ਇਹ ਐਸਐਚਓ ਰਾਮਬਾਗ ਦਾ ਕੋਈ ਕਾਰਵਾਈ ਹੋਇਆ ਤੁਹਾਡਾ?
ਉਹ ਰਾਮਬਾਗ ਛੁੱਟੀ ਤੇ ਹੈਗੀ ਤੇ ਲੰਮੀ ਦਾ ਦਰਖਾਸਤ ਦਿੱਤੀ ਰਾਤ ਨੂੰ ਦਿੱਤੀ।
ਮੈਂ ਤੇ ਉਹ ਕੋਈ ਗੱਲ ਨਹੀਂ, ਆ ਜਾਂਦੀ ਆ, ਮੈਂ ਗੱਲ ਕਰਦਾ, ਪਰ ਆਪਾਂ ਪਰੇਸ਼ਾਨ ਥੋੜਾ ਕਰਨਾ ਵਾ ਪਬਲਿਕ ਨੂੰ।
ਨਹੀਂ, ਪਛਾਣ ਦੇਖੋ ਜੀ, ਅਸੀਂ ਪਛਾਣ ਹੈ ਤਾਂ ਅਸੀਂ ਪਛਾਣ ਕਰ ਤਾਂ ਠੀਕ ਆ, ਸਾਨੂੰ ਵੀ ਆਏ ਸਾਡੇ ਪਰਚਾ ਦੇ ਦਿਓ ਸਾਰੇ ਆਰਡੀਨਰੀ।
ਨਹੀਂ, ਪਬਲਿਕ ਨੂੰ ਪਰੇਸ਼ਾਨ ਇੱਕ ਦੋ ਕਰਨਾ ਕੰਮ ਕਰਕੇ ਨਹੀਂ ਪਰੇਸ਼ਾਨ ਪਰਚਾ ਕਾਹਦਾ ਦੇਣਾ ਆਪਾਂ? ਆਪਾਂ ਪਰਚਾ ਨਹੀਂ ਦੇਣਾ, ਆਪਾਂ
ਮੈਂ
ਕਰਾ ਲਓ, ਕਿਹਦੇ ਨਾਲ ਕਰਾਉਣੀ ਕਰੋ। ਮੈਂ ਅਮਨਦੀਪ ਨਾਲ ਹੀ ਆ ਰਹੇ, ਮੈਡਮ ਆਵੇ ਆ ਰਹੇ, ਮੈਂ ਬੁਲਾ ਲਿਆ, ਪਹਿਲਾਂ ਬੁਲਾ ਲਿਆ ਤੁਹਾਡੇ ਤੋਂ, ਮੈਂ ਤੁਹਾਡੇ ਤੋਂ ਪਹਿਲਾਂ ਬੁਲਾ ਲਿਆ।
3 ਦਿਨ ਆਪਾਂ ਟੈਕਸ ਦੇਣੇ ਆ, ਪਬਲਿਕ ਪਰੇਸ਼ਾਨ ਤੇ ਹੈ ਪਬਲਿਕ।
ਮੈਂ ਇਹ ਕਰਕੇ ਨਾ ਹਰ ਮੈਂ ਮੈਡਮ ਨੂੰ ਕਹਿ ਦਿੱਤਾ, ਬਾਕੀ ਜਿਹੜਾ ਕੰਮ ਬਹਿ ਕੇ ਹੱਲ ਹੋਣਾ ਨਾ, ਉਹਨੂੰ ਬਹਿ ਕੇ ਕਰਾ।
ਹਾਲੇ ਦੇਖੋ ਜੀ ਕਿਵੇਂ ਹੋਇਆ।
ਜਿਹੜਾ ਕੰਮ
ਇੱਕ ਬੰਦਾ
ਹੁਣ ਆਣ ਕੇ ਫਿਰ ਧਮਕੀਆਂ ਦੇਣ ਡਿਆ।
ਭਾਜੀ, ਮੈਂ ਤੁਹਾਡੇ ਨਾਲ ਮੈਂ ਸਹਿਮਤ ਹਾਂ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ।
ਕਾਰਵਾਈ ਨਹੀਂ ਹੋ ਰਹੀ ਤੇ ਅਸੀਂ
ਮਹੀਨਾ ਦਈਏ ਅੱਜ ਇਹਨਾਂ
ਕਿਉਂ ਕਿਹੜੀ ਕਰ ਰਿਹਾ? ਮੈਂ ਐਸਪੀ ਸਾਹਿਬ ਨੂੰ ਦੱਸਦਾ ਵਾਂ ਵੀ ਐਸਐਚਓ ਨੂੰ ਖਿੱਚੋ, ਕਿਉਂ ਨਹੀਂ ਕੰਮ ਕਰ ਰਿਹਾ?
ਹੁਣ ਆਣ ਕੇ ਧਮਕੀਆਂ ਦੇਣ ਡਿਆ।
ਮੈਂ ਸਾਰਾ ਸਾਰਾ ਦਿਨ ਲੋਕਾਂ ਨੂੰ
ਹੁਣ ਹੱਥੀਂ ਪੈ ਗਿਆ ਆਣ ਕੇ ਕਹਿ ਰਿਹਾ ਮੈਂ ਕੱਲੇ ਕੱਲੇ ਮੈਂ ਮਹੀਨੇ ਲਾਂਗਾ।
ਕੱਲੇ ਸੱਟਾਂ ਮਾਰਾਂਗਾ।
ਨਾਲ
ਕਾਰਵਾਈ ਤਾਂ
ਗੱਡੀਆਂ ਤੋੜ
ਮੈਂ ਟ੍ਰੈਫਿਕ ਲਿਆ ਵੀ ਤੁਹਾਡੇ ਨਾਲ ਆ।
ਜਿਹੜੀ ਮਰਜ਼ੀ ਰੇਹੜੀ ਵਾਲੇ ਨੂੰ ਪੁੱਛ ਲਓ, ਸਾਰੇ ਕੋਲ ਪੈਸੇ ਲੈਂਦਾ। ਜਿਸ ਰੇਹੜੀ ਵਾਲੇ ਤੋਂ ਸਿਰ ਪਾਉਣਾ, ਸਾਰੇ ਕੋਲ ਪੈਸੇ ਲੈਂਦਾ।
ਮੇਰੀ ਤੁਹਾਨੂੰ ਬੇਨਤੀ ਆ ਵੀ ਆਪਾਂ ਪਬਲਿਕ ਨੂੰ
ਨਹੀਂ, ਪਬਲਿਕ ਹੋ
ਇਹੀ ਆਪ ਪਰੇਸ਼ਾਨ ਹੋਏ, ਛੱਡ ਕੇ ਖਲੋਤੇ ਨਾ, ਜੋ ਮਰਜ਼ੀ ਪਰਚੇ ਦਿਓ ਸਾਡੇ ਤੇ, ਕੋਈ ਗੱਲ ਨਹੀਂ।
ਭਾਜੀ,
ਮਾਰਕੀਟ 'ਚ ਬੈਠੇ ਤੁਹਾਨੂੰ ਟੈਕਸ ਦੇ ਟੈਕਸਾਂ ਨਾਲ ਤੁਹਾਡੀਆਂ ਤਨਖਾਹਾਂ ਆਉਂਦੀਆਂ।
ਤੁਸੀਂ ਮੇਰੇ ਭਰਾ ਇੰਨੀ ਬਦਮਾਸ਼ੀ ਕੋ ਕਰੇ
ਨਹੀਂ ਕਰਦੀ, ਮੈਂ ਜਦੋਂ ਕਹਿ ਰਿਹਾ ਗੱਲ ਸੁਣੋ, ਮੈਂ ਤੁਹਾਨੂੰ ਕਹਿ ਰਿਹਾ ਹੱਥ ਜੋੜਨ ਦੀ ਲੋੜ, ਪਰ ਗੱਲ ਇਹ ਆ ਵੀ ਜਿਹੜਾ ਬੰਦਾ ਫੜਿਆ ਵਾ ਉਹਨੂੰ ਫੜ ਲਿਆ।
ਕੀ ਵੈਲਿਊ ਰਹਿ ਗਈ? ਰੋਡ ਪ੍ਰਜਸਟਨ ਇਸ ਕਰਕੇ ਆ ਸਰ ਕਿ ਮੈਂ ਨਾਨਕ ਸਿੰਘ ਪ੍ਰਧਾਨ ਆਈਡੀਆ ਨੂੰ ਆਈਡੀਆ। ਇੱਥੇ ਮੁੰਡਾ ਇੱਕ ਬਰਗਰੀ ਹੈਗਾ ਤੇ ਇੱਕ ਉਹ ਦੋ ਮੁੰਡੇ, ਇਹ ਮਤਲਬ ਕਿ 2 ਸਾਲ ਤੋਂ ਇੱਥੇ ਬਦਮਾਸ਼ੀ ਕਰਦੇ ਨੇ। ਸਾਰੇ ਰੇਹੜੀਆਂ ਵਾਲਿਆਂ ਦੀ ਇੰਟਰਵਿਊ ਲੈ ਲਓ, ਸਭ ਕੋ ਮਹੀਨੇ ਲੈਂਦਾ, ਪੈਸੇ ਲੈਂਦਾ ਤੇ ਸਭ ਨੂੰ ਤੰਗ ਕਰਦਾ, ਤੈਨੂੰ ਮਾਰ ਦਿਆਂਗਾ, ਤੈਨੂੰ ਕਰ ਦਿਆਂਗਾ। ਹੁਣ ਵੀ ਇੱਕ ਰੇਹੜੀ ਵਾਲੇ ਨੂੰ ਕਹਿੰਦਾ ਤੂੰ ਇੱਥੇ ਰਹੀਂ, ਕੱਲ ਤੈਨੂੰ ਰਹਿਣ ਨਹੀਂ ਦੇਣਾ। ਉਸ ਤੋਂ ਬਾਅਦ ਇਹਨੇ ਰਾਤੀ ਬਹੁਤ ਗਾਲ ਕੱਢੀ ਸਾਰਿਆਂ ਨੂੰ ਤੇ ਮੈਨੂੰ ਜਿੱਲੇ ਪਤਾ ਲੱਗਾ ਮੇਰੇ ਆਇਆ ਨੂੰ ਉਹ ਚਲਾ ਗਿਆ ਸੀ। ਰਾਤੀ ਰਾਤੀ ਦੁਕਾਨਦਾਰਾਂ ਨੂੰ ਹਰ ਇੱਕ ਨੂੰ ਧੀ ਭੈਣ ਦੀ ਸਾਡੇ ਕੋਲ ਰਿਕਾਰਡਿੰਗਾਂ ਪਈਆਂ। ਇਹਨੇ ਬਹੁਤ ਗਾਲਾਂ ਕੱਢ ਕੇ ਸਾਰੀ ਮਾਰਕੀਟ ਨੂੰ ਕੱਢੀਆਂ, ਮਾਰਕੀਟ ਵਾਲੇ ਇਹ ਉਹ ਦੋ ਬੰਦੇ ਹੈਗੇ ਸੀ, ਇੱਕ ਸੋਨੂ ਦਾ ਮੁੰਡਾ। ਅਸੀਂ ਰਾਤੀ ਇਹਦੀ ਦਰਖਾਸਤ ਦੇ ਦਿੱਤੀ। ਦਰਖਾਸਤ ਦੇਣ ਤੋਂ ਬਾਅਦ ਇਹਦਾ ਨੰਬਰ ਸੀ ਉਹਨਾਂ ਕੋਲ, ਫੋਨ ਕੀਤਾ, ਆਂਦਾ ਨਹੀਂ ਪਿਆ। ਗੱਬਰ ਦਾ ਹੁਣੇ ਤੁਹਾਡੇ ਸਾਹਮਣੇ ਗੱਬਰ ਨਾਲ ਗੱਲ ਹੋ ਰਹੀ ਸੀ ਤੇ ਕਹਿੰਦਾ ਜੀ ਤੁਸੀਂ, ਮੈਂ ਗੱਬਰ ਨੂੰ ਲੈ ਕੇ ਉੱਥੇ ਜਾਣਾ। ਅਸੀਂ ਕਿਹਾ ਠੀਕ ਹੈ। ਇੱਥੇ ਆ ਗਿਆ ਉਹਦਾ ਫਾਦਰ ਤੇ ਉਹ ਕਹਿੰਦਾ ਜੀ ਮੈਂ ਮਹੀਨੇ ਲੈਣੇ, ਮੈਂ ਇੱਥੇ ਆਣਾ ਆਣਾ। ਮੈਂ ਕਿਹਾ ਗੱਲ ਸੁਣ, ਮੈਂ ਤੈਨੂੰ ਇੱਥੇ ਵੜਨ ਉਹ ਬਰਗਰੀ ਹੈ ਜੀ, ਉਹ ਮੁੰਡਾ ਬਦਮਾਸ਼ੀ ਜਿਵੇਂ ਜੋ ਪੰਜਾਬ ਦੇ ਵਿੱਚ ਇਸ ਵੇਲੇ ਚੱਲਦਾ ਪਿਆ।
ਕੌਣ ਨੇ, ਕਾਹਦੇ ਮਹੀਨੇ
ਮੁੰਡਾ ਸਾਹਮਣੇ ਮਹੱਲੇ ਦਾ ਹੈਗਾ ਤੇ ਉਹ ਇੱਥੇ ਸ਼ਰਾਬ ਵੀ ਵੇਚਦਾ, ਸਾਰੇ ਰੇਹੜੀਆਂ ਕੋਲ ਲੈਂਦਾ। ਹੁਣ ਉਹ ਚਾਹੁੰਦਾ ਸੀ ਦੁਕਾਨਦਾਰਾਂ ਕੋਲ ਮੈਂ ਮਹੀਨੇ ਲਵਾਂ ਤੇ ਹੁਣ ਕਹਿੰਦਾ ਸੀ ਗੱਬਰ ਮੇਰੇ ਪਿੱਛੇ ਆ, ਤੇ ਗੱਬਰ ਨਾਲ ਹੁਣੇ ਮੈਂ ਗੱਲ ਕੀਤੀ, ਕਹਿੰਦਾ ਨਹੀਂ ਜੀ। ਕਹਿੰਦਾ ਜੀ, ਮੈਂ ਕਿਹਾ ਜੀ ਉਹਨੂੰ ਪੁਲਿਸ ਫੜੇ। ਰਾਤ ਦੀ ਦਰਖਾਸਤ ਦਿੱਤੀ ਹੋਈ ਸੀ ਤੇ ਦਰਖਾਸਤ ਦੇਣ ਤੋਂ ਬਾਅਦ ਫਿਰ ਇੱਥੇ ਆਇਆ ਤੇ ਉਹ ਗੱਲ ਕਰਨ ਆਇਆ। ਮੈਂ ਕਿਹਾ ਵੀ ਤੂੰ ਇੱਥੇ ਕਰਨ ਕੀ ਆਉਣਾ? ਕਹਿੰਦਾ ਮੈਂ ਮਹੱਲੇਦਾਰ ਆ। ਮੈਂ ਕਿਹਾ ਤੇਰਾ ਸਾਹਮਣੇ ਮਹੱਲਾ, ਮਾਰਕੀਟ 'ਚ ਤਾਂ ਉਹਦਾ ਕੰਮ ਨਹੀਂ ਨਾ ਹੋਏਗਾ ਸਾਡੀ। ਤੇ ਉਹ ਇਸ ਵਜ੍ਹਾ ਕਰਕੇ ਸਾਡੀ ਮਾਰਕੀਟ 'ਚ ਉਹਨਾਂ ਗਰਮੋ ਸਰਦੀ ਕਰਨ ਲੱਗ ਪਿਆ ਤੇ ਉਹਨੇ ਚੁੱਕ ਕੇ ਉੱਥੋਂ ਕੂਕਰ ਲੈ ਗਿਆ ਤੇ ਕੂਕਰ ਮੈਨੂੰ ਮਾਰਿਆ, ਵੱਜਿਆ ਨਹੀਂ ਤਾਂ ਸਾਡੇ ਮਾਰਕੀਟ ਦੇ ਬੰਦੇ ਦੀ ਦੁਕਾਨਦਾਰ ਆ, ਉਹਨਾਂ ਦੀ ਦੁਕਾਨ ਤੇ ਵੱਜ ਗਿਆ ਔਰ ਕਾਰ ਤੇ ਵੱਜ ਗਿਆ, ਕਾਰ ਦਾ ਸ਼ੀਸ਼ੇ ਟੁੱਟ ਗਿਆ ਤੇ ਗਾਲਾਂ ਕੱਢਦਾ ਕੱਢਦਾ ਪਿਓ ਦਾ ਨਾਲ ਸੀ, ਉਹ ਵੀ ਚਲਾ ਗਿਆ। ਤੇ ਕੱਲੇ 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 ਨੂੰ ਸੱਟਾਂ ਮਾਰਾਂਗਾ। ਕਹਿੰਦਾ ਮੈਂ ਤੇ ਵਿਹਲਾ ਨਾ, 6-6 ਮਹੀਨੇ ਨਾਲ ਤੁਹਾਡੇ ਤੇ ਪਰਚੇ ਕਰਾਵਾਂਗਾ।
ਕਾਰਨ ਕੀ ਸਮਝਦੇ ਵੀ ਪ੍ਰਸ਼ਾਸਨ ਨੇ
ਹਰਾਸਮੈਂਟ ਕੀਤਾ ਨਾ ਮਾਰਕੀਟ ਨੂੰ?
ਮਾਰਕੀਟ ਨੂੰ ਤੰਗ ਕਰਦਾ, ਟੈਟ ਦੇ ਰਿਹਾ। ਉਹ ਸੋਚਦਾ ਕਿ ਮੈਨੂੰ ਪੈਸੇ ਮਿਲਣ, ਟਾਰਚਰ ਕਰਕੇ ਤੇ ਬਾਅਦ ਚ ਆਪੇ ਮਹੀਨਾ ਦੇਣਗੇ।
ਨਹੀਂ, ਹੁਣ ਪ੍ਰਸ਼ਾਸਨ ਤੁਸੀਂ ਕੰਪਲੇਂਟ ਕੀਤੀ, ਕੋਈ ਕਾਰਵਾਈ
ਕੀਤੀ, ਨਹੀਂ ਕੀਤੀ, ਅਜੇ ਤੱਕ ਨਹੀਂ ਫੜਿਆ। ਰਾਤ ਦੀ ਦਿੱਤੀ, ਨਹੀਂ ਫੜਿਆ ਜਾਏਗਾ। ਹੁਣ ਤੇ ਮੈਂ ਇੱਥੋਂ ਤੱਕ ਹੈਗਾ, ਮੁੜ ਕੇ ਮੈਂ ਪੂਰੀ ਪੰਜਾਬ ਲੈਵਲ ਤੇ ਜਾ ਕੇ ਐਸੋਸੀਏਸ਼ਨ ਨੂੰ ਕਹਿ ਕੇ ਆਪਣੀ ਸਾਰਾ ਪੰਜਾਬ ਬੰਦ ਕਰਾਵਾਂਗੇ ਜੀ। ਅਸੀਂ ਮਹੀਨਾ ਨਹੀਂ ਦੇ ਸਕਦੇ ਇਹਨਾਂ ਨੂੰ ਜੀ। ਇਹ ਸੋਚਣ ਅਸੀਂ ਮਹੀਨਾ ਦਿਓ।
ਪਹਿਲਾਂ ਤੁਸੀਂ ਦਿੰਦੇ ਸੀ ਕਿ ਉਹਨੂੰ?
ਨਹੀਂ ਜੀ, ਰੇਹੜੀ ਵਾਲੇ ਕੋਲ ਲੈਂਦਾ ਨਾ, ਕਿੱਦਾਂ ਕਿੱਦਾਂ ਹੁਣ ਪਿੱਛੇ ਆ ਗਿਆ ਨਾ, ਪਹਿਲਾਂ ਰੇਹੜੀਆਂ ਵਾਲੇ ਕੋਲ ਲੈਂਦਾ, ਅਸੀਂ ਹੁਣ ਦੁਕਾਨਦਾਰਾਂ ਕੋਲ ਮੰਗਦਾ।
ਦੁਕਾਨਦਾਰਾਂ ਕੋਲ ਮੰਗ
ਪੂਰੀ ਆਈਡੀ ਚ ਮਾਰਕੀਟ ਧਰਨੇ ਤੇ ਬੈਠੀ ਹੈ ਜੀ।
ਹਾਂਜੀ, ਪੂਰੀ ਆਈਡੀਆ ਧਰਨੇ ਤੇ ਬੈਠੀ ਹੈ, ਨਿਊ ਆਈਡੀਆ ਚ।
ਕਿੰਨਾ ਚਿਰ ਤੱਕ ਰਹੇਗਾ ਜੀ?
ਇਹ ਉਨੀ ਦੇਰ ਦਾ ਰਹੇ ਜਿੰਦਾ ਸਾਨੂੰ ਇਨਸਾਫ ਨਹੀਂ ਮਿਲਦਾ।
ਹੁਣ ਮੌਕੇ ਤੇ ਪ੍ਰਸ਼ਾਸਨ ਨੇ ਪਹੁੰਚਿਆ, ਕੀ ਪ੍ਰਸ਼ਾਸਨ ਵੱਲੋਂ ਆਸ਼ਵਾਸਨ?
ਪ੍ਰਸ਼ਾਸਨ ਕਹਿੰਦਾ ਜੀ ਫੜਦੇ ਪਏ ਆ। ਮੈਂ ਕਿਹਾ ਲਿਆਓ ਫੜ ਕੇ, ਅਸੀਂ ਰਾਤ ਦੀ ਕੰਪਲੇਂਟ ਕੀਤੀ ਆ। ਆਪਾਂ ਬਿਲਕੁਲ ਨਹੀਂ, ਨਹੀਂ ਹੋਏਗਾ ਤੇ ਮਾਰਕੀਟ ਦੀਆਂ ਕੱਲ ਸਾਰੀਆਂ ਚਾਬੀਆਂ ਬੰਦ ਕਰਕੇ, ਤਾਲੇ ਬੰਦ ਕਰਕੇ ਤੇ ਕਮਿਸ਼ਨਰ ਸਾਹਿਬ ਨੂੰ ਚਾਬੀਆਂ ਦਿੱਤੀਆਂ ਜਾਣਗੀਆਂ ਕਿ ਤੁਸੀਂ ਸਾਂਭੋ ਇਹ।
ਸਰ, ਮਾਰਕੀਟ 'ਚ ਇੱਕ ਬੰਦਾ ਹੈਗਾ, ਉਹ ਰੋਜ਼ ਮਾਰਕੀਟ 'ਚ ਰਾਤੀ ਸ਼ਰਾਬ ਪੀ ਕੇ ਆਣ ਕੇ ਗਾਲੀ ਗਲੋਚ ਕਰਦਾ ਹੈ। ਆਪਾਂ ਉਹਨੂੰ ਕਿਹਾ ਸੀ ਕਿ ਗਾਲੀ ਗਲੋਚ ਨਾ ਕਰਿਆ ਕਰ, ਆਪਾਂ ਥਾਣੇ ਦਰਖਾਸਤ ਵੀ ਦਿੱਤੀ ਸੀ, ਮਗਰ ਉਸ ਤੋਂ ਬਾਅਦ ਉਹ ਅੱਜ ਆਣ ਕੇ ਫੇਰ ਬੋਲਣ ਲੱਗ ਪਿਆ, ਪ੍ਰਧਾਨ ਸਾਹਿਬ ਨਾਲ ਔਖਾ ਭਾਰਾ ਹੋ ਗਿਆ ਤੇ ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਹੱਥ 'ਚ ਜਿਹੜੀ ਚੀਜ਼ ਆਈ ਉਹ ਛੰਡ ਕੇ ਮਾਰੀ। ਸ਼ੁਕਰ ਕਰੋ ਉਹਨਾਂ ਦੇ ਵੱਜੀ ਨਹੀਂ, ਅਗਰ ਵੱਜ ਜਾਂਦੀ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ।
ਕਾਰਨ ਕੀ ਹੈ? ਕਾਹਦੀ ਗੱਲੋਂ ਪੈਸੇ ਮੰਗਦੇ ਨੇ? ਕੋਈ ਕਾਰਪੋਰੇਸ਼ਨ ਦਾ ਹੈ ਜਾਂ ਮੁਲਾਜ਼ਮ ਹੈ?
ਬਸ ਕੁਛ ਨਹੀਂ, ਮੁਲਾਜ਼ਮ ਹੈ ਬਸ ਉਹ ਇੱਕ ਵਪਾਰੀ, ਜਿਵੇਂ ਪਹਿਲਾਂ ਰੇਹੜੀ ਵਾਲਿਆਂ ਕੋਲ ਬਦਮਾਸ਼ੀ ਹੈ, ਰੇਹੜੀ ਵਾਲਿਆਂ ਕੋਲ ਪਹਿਲਾਂ ਪੈਸੇ ਲੈਂਦਾ ਸੀਗਾ, ਹੁਣ ਉਹ ਥੋੜਾ ਵੱਧ ਕੰਮ ਵੱਧਦਾ ਵੱਧਦਾ ਦੁਕਾਨਾਂ ਤੱਕ ਪਹੁੰਚ ਗਿਆ। ਮਗਰ ਆਪਾਂ ਟੈਕਸ ਪੇ ਕਰ ਸਕਦੇ ਹਾਂ, ਆਪਾਂ ਹਫਤੇ ਨਹੀਂ ਦੇ ਸਕਦੇ ਕਿਸੇ ਨੂੰ।
ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕਰਪਸ਼ਨ ਫ੍ਰੀ ਕਰਾਂਗੇ ਤੇ ਇੱਕ ਪਾਸੇ ਇਦਾਂ ਦੀ ਕਰਪਸ਼ਨ ਹੁੰਦੀ ਹੈ ਤੇ ਪੰਜਾਬ ਸਰਕਾਰ ਦੇ ਮੁਲਾਜ਼ਮ ਕਿੱਥੇ?
ਮੁਲਾਜ਼ਮ ਸਰ, ਹੁਣ ਪੰਜਾਬ ਸਰਕਾਰ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਵਪਾਰ ਹੋਏਗਾ ਜਿਸ ਸਟੇਟ 'ਚ, ਉਹ ਸਟੇਟ ਖੁਸ਼ਹਾਲ ਹੋਏਗੀ। ਜਿਸ ਸਟੇਟ 'ਚ ਵਪਾਰ ਘਟੀ ਜਾਏਗਾ, ਉਹ ਸਟੇਟ ਖੁਸ਼ਹਾਲ ਕਦੀ ਨਹੀਂ ਹੋ ਸਕਦੀ। ਇਸ ਵਾਰ ਵਪਾਰੀ ਬਹੁਤ ਦੁਖੀ ਹੈ ਪੰਜਾਬ 'ਚ ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਇਮੀਡੀਏਟ ਐਕਸ਼ਨ ਲੈਣਾ ਚਾਹੀਦਾ। ਆਪਾਂ ਕਮਿਸ਼ਨਰ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀ ਮੰਗਾਂ ਸੁਣੀਆਂ ਜਾਣ।
ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਕੋਈ ਨਹੀਂ ਹੋਈ। ਰਾਤ ਨੂੰ ਕੰਪਲੇਂਟ ਕੀਤੀ ਸੀ, ਉਹ ਆ ਗਿਆ ਸਾਨੂੰ ਪੁੱਛਣ ਕਿ ਤੁਸੀਂ ਕੰਪਲੇਂਟ ਕਿਉਂ ਕੀਤੀ ਹੈ ਮੇਰੇ ਖਿਲਾਫ। ਉਹ ਬਦਮਾਸ਼ੀ ਕਰਨ ਆ ਗਿਆ ਉਲਟਾ ਸਾਡੇ ਨਾਲ।
ਭਾਈ, ਲਗਾਤਾਰ ਵੈਸਾ ਪੈਸਿਆਂ ਦੀ
ਦੇਖਿਆ, 2 ਸਾਲ ਤੇ ਹੋ ਹੀ ਗਏ ਆ ਕੰਮ ਚੱਲਦੇ ਨੂੰ।
ਹੁਣ ਮੰਗ ਕੀ ਹੈ ਤੁਹਾਡੀ? ਇਹ
ਸਾਨੂੰ ਇਨਸਾਫ ਦਵਾਇਆ ਜਾਏ ਬਸ, ਉਹਨੂੰ ਉਹ ਬੰਦੇ ਨੂੰ ਅੰਦਰ ਕਰਾਇਆ ਜਾਏ। ਦੁਕਾਨ ਮਾਰਕੀਟ 'ਚ ਕੰਮ ਦੁਕਾਨਦਾਰਾਂ ਦਾ ਹੈਗਾ, ਵਿਹਲੇ ਬੰਦਿਆਂ ਦਾ ਕੋਈ ਕੰਮ ਨਹੀਂ ਹੈਗਾ।
ਅਸੀਂ ਮੋਗਾ ਹੀ।
ਅੱਜ ਕੀ ਹੋਇਆ ਇੱਥੇ? ਕਿਹੜਾ ਰਾਹ ਬੰਦ ਕੀਤਾ? ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ?
ਮੁਸ਼ਕਲ ਬਹੁਤ ਆ ਰਹੀ ਆ, ਸਾਡੀਆਂ ਸਵਾਰੀਆਂ ਕਿੰਨੀਆਂ ਪਰੇਸ਼ਾਨ ਹੁੰਦੀਆਂ, ਸਾਰਾ ਟਾਈਮ ਮਿਸ ਹੋ ਗਿਆ। ਕੌਣ ਨੁਕਸਾਨ ਭਰੂ ਉਹਦਾ? ਇਹ ਕਹਿ ਦਿੰਦੇ ਅਸੀਂ ਕਰੋੜਪਤੀ ਆ, ਇੰਨੇ ਇੰਨੇ ਬੰਦਿਆਂ ਤੋਂ ਇੱਕ ਬੰਦਾ ਨਹੀਂ ਲੋਟ ਆਇਆ ਤੇ ਇੰਨੇ ਜਣੇ ਆ ਕੇ ਸਾਡੇ ਗਲ ਪੈਣ ਲੱਗ ਗਏ ਇੱਥੇ, ਇੰਨੇ ਬੰਦਿਆਂ ਨੂੰ ਪਰੇਸ਼ਾਨ ਕਰਦੇ, ਦੱਸੋ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਆ ਤੁਹਾਡੇ ਸਾਹਮਣੇ ਦੇਖੋ ਜੀ, ਤੁਹਾਡੇ ਸਾਹਮਣੇ ਆ, ਵੇਖ ਲਓ।
ਕਿੰਨੀਆਂ ਕੁ ਸਵਾਰੀਆਂ
ਜਵਾਕ ਨਾਲ ਆ, ਉਹਨਾਂ ਨੇ ਬਰਨਾਲੇ ਜਾਣਾ ਵਿਚਾਰਿਆਂ ਨੇ। ਕਈ ਹੈਗੇ ਉਹਨਾਂ ਨੇ ਸਰਦੂਲਗੜ੍ਹ ਜਾਣਾ ਵਾ, ਤੇ ਉਹ ਹੁਣ ਕਿੱਥੇ ਜਾਣਗੇ ਦੱਸੋ?
ਤੁਸੀਂ ਗੱਲ ਕੀਤੀ?
ਗਾਂਹ ਅੱਗੇ ਗੱਲ ਅਸੀਂ ਹੁਣ ਇਹਨਾਂ ਨੂੰ ਕਹੀ ਜਾਂਦੇ ਆ, ਮਿਹਨਤਾਂ ਕਰੀ ਜਾਂਦੇ ਆ, ਨਹੀਂ ਬਸ।
ਤਾਂ ਲੱਗਦਾ ਨਹੀਂ ਪ੍ਰਸ਼ਾਸਨ ਦੀ ਨਾਕਾਮੀ ਹੈ ਜੀ, ਇਹ ਸੜਕ ਨਹੀਂ ਬੰਦ ਹੋਣੀ?
ਪ੍ਰਸ਼ਾਸਨ ਨੂੰ ਕੋਲੇ ਖੜਾ ਹੀ ਦੇਖੋ ਕਦੋਂ ਦਾ।
ਇਹਨਾਂ ਨਾਲ ਕੋਈ ਇੱਥੇ ਮੈਨੂੰ ਨਹੀਂ ਪਤਾ, ਇਹਨਾਂ ਰਾਤ ਦੀ ਕੰਪਲੇਂਟ ਦਿੱਤੀ ਥਾਣੇ।
ਅੱਛਾ ਜੀ।
ਹਾਂ, ਰਾਤ ਦੀ ਕੋਲ ਕੰਪਲੇਂਟ ਦਿੱਤੀ ਆ ਐਸਐਚਓ ਸਾਹਿਬ ਨੇ ਇਹਨਾਂ ਨੇ ਥਾਣੇ, ਤੇ ਉਹ ਬੰਦਾ ਕੋਈ ਆਣ ਕੇ ਫੇਰ ਇੱਥੇ ਇਹਨਾਂ ਨਾਲ ਕਿਤੇ ਲੜਦਾ ਲੜਦਾ ਲੜਿਆ ਕਿਤੇ ਆਣ ਕੇ। ਤਾਂ ਉਹ ਗਏ ਨੇ ਰੇਡ ਕਰਨ, ਐਸਐਚਓ ਸਾਹਿਬ ਗਏ ਆ, ਉਹਨੂੰ ਫੜ ਕੇ ਬਿਠਾ ਕੇ ਉਹਦੇ ਖਿਲਾਫ ਕਾਰਵਾਈ ਕਰਦੇ ਆ।
ਠੀਕ ਹੈ ਜੀ।
ਅਧਿਕਾਰੀਆਂ ਨੂੰ ਤਾਂ ਦੱਸ ਦਿੱਤਾ ਗਿਆ?
ਹਾਂਜੀ, ਸਾਰੇ ਉੱਚ ਅਧਿਕਾਰੀਆਂ ਨੂੰ ਸਾਰਾ।
ਠੀਕ।